ਪੰਜਾਬ ਦੇ ਸਾਬਕਾ ਮੰਤਰੀ Bikram Singh Majithia ਨੂੰ ਸੁਖਬੀਰ ਸਿੰਘ ਬਾਦਲ ਮਿਲਦੇ ਆ। ਸ਼ਰੇਆਮ ਉਹ ssp ਪਟਿਆਲਾ ਨੂੰ ਧਮਕੀ ਕਹਿ ਲਓ ਜਾਂ ਉਹਨਾਂ ਦੇ ਰੂਪ 'ਚੋਂ ਕਹਿੰਦੇ ਅਸੀਂ ਚੇਤਾਵਨੀ ਦਿੰਦੇ ਆ ਵੀ ਆਪਦਾ ਪਾਸਪੋਰਟ ਬਣਾ ਕੇ ਰੱਖੇ ਤੇ ਸਰਕਾਰ ਆਉਣ ਤੇ ਵੇਖਿਆ ਜਾਊਗਾ ਵੀ ਇਹਨਾਂ ਨੂੰ ਵੇਖ ਲਓਗੇ।
ਧਮਕੀ
ਜਿਹੜਾ ਅੱਜ ਉਹਨਾਂ ਦਾ ਆਮ ਆਦਮੀ ਪਾਰਟੀ ਦਾ ਪੁੱਤ ਬਣਿਆ ਫਿਰਦਾ ssp ਪਟਿਆਲਾ, ਜਿੰਨੇ ਝੂਠੇ ਕੇਸ ਪੰਜਾਬ ਵਿੱਚ ਵਿਰੋਧੀਆਂ ਦੇ ਖਿਲਾਫ ਬਣਾਉਣੇ ਹੁੰਦੇ ਆ, ਵਰੁਣ ਸ਼ਰਮੇ ਦੀ ਡਿਊਟੀ ਲੱਗਦੀ ਹੈ। ਆ ਝਾੜੂ ਵਾਲਿਆਂ ਨੂੰ ਪੰਜਾਬ ਦੇ ਲੋਕਾਂ ਨੇ ਐਨ ਐਜਾ ਭਜਾਉਣਾ ਆ, ਮੈਨੂੰ ਲੱਗਦਾ ਦੇਸ਼ ਛੱਡ ਕੇ ਭੱਜਣਗੇ ਜਿੰਨੇ ਵੀ ਇਹਨਾਂ ਦੇ ਲੀਡਰ ਹੈ। ਅਗਲੇ ਸਾਲ ਦੋ ਹਜ਼ਾਰ ਸਤਾਈ ਚ ਮਾਰਚ ਬਾਅਦ ਕੋਈ ਲੱਭਣਾ ਨਹੀਂ ਇੱਥੇ। ਤੇ ਇਸ ਕਰਕੇ ਵਰੁਣ ਸ਼ਰਮਾ ਜੀ, ਤੁਸੀਂ ਵੀ ਆਪਣਾ ਪਾਸਪੋਰਟ ਬਣਾਉਣਾ ਤੇ ਬਣਾ ਲਓ।
ਕਿ ਪਹਿਲਾਂ ਤਾਂ ਇਹ ਵੇਖੋ ਵੀ ਸੁਖਬੀਰ ਸਿੰਘ ਬਾਦਲ ਨੂੰ ਲੱਗਦਾ ਕਿ ਵੀ ਸਾਡੀ ਸਰਕਾਰ ਆ ਗਈ ਹੈ?
ਉਹ ਤਾਂ ਇਹੀ ਸਮਝਦਾ ਕਿ ਆ ਗਈ ਹੈ।
ਜੀ।
ਹੁਣ ਬਿਕਰਮਜੀਤ ਕੋਲੇ ਕਿਉਂ ਗਿਆ?
ਜੀ।
ਮਜੀਠੀਏ ਕੋਲੇ ਅੱਜ ਤੋਂ ਪਹਿਲਾਂ ਉਹ ਤਾਂ ਕਦੇ ਗਿਆ ਨਹੀਂ। ਹੁਣ ਜਦੋਂ ਉੱਥੇ ਬਾਬਾ ਜਾ ਵੜਿਆ ਬਿਆਸ ਵਾਲਾ, ਉਦੋਂ ਮਗਰ ਹੀ ਇਹ ਇੱਕਦਮ ਚਲਿਆ ਗਿਆ।
ਜੀ ਜੀ,
ਇਹਦਾ ਮਤਲਬ ਇਹਦੇ ਪਿੱਛੇ ਕੋਈ ਕੋਈ ਸਾਜ਼ਿਸ਼ ਹੈ ਕਿ ਬਾਬਾ ਜਿਹੜਾ ਗੁਰਿੰਦਰ ਸਿੰਘ ਹੈ, ਸੰਤ ਘੱਟ ਹੈ, ਵਪਾਰੀ ਵੱਡਾ ਹੈ।
ਕੱਲ ਪੰਜਾਬ ਦੇ ਸਾਬਕਾ ਮੰਤਰੀ Bikram Singh Majithia ਨੂੰ ਉਹਨਾਂ ਦੇ ਰਿਸ਼ਤੇਦਾਰ ਵੀ ਹੈ ਤੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਮਿਲਦੇ ਆ। ਮਿਲਣ ਤੋਂ ਬਾਅਦ ਉਹ ਬੜੀ ਤਿੱਖੀ ਪ੍ਰੈਸ ਕਾਨਫਰੰਸ ਕਰਦੇ ਆ। ਉਹਦੇ ਵਿੱਚ ਸ਼ਰੇਆਮ ਉਹ ssp ਪਟਿਆਲਾ ਨੂੰ ਧਮਕੀ ਕਹਿ ਲਓ ਜਾਂ ਉਹਨਾਂ ਦੇ ਰੂਪ 'ਚੋਂ ਕਹਿੰਦੇ ਅਸੀਂ ਚੇਤਾਵਨੀ ਦਿੰਦੇ ਆ ਵੀ ਆਪਦਾ ਪਾਸਪੋਰਟ ਬਣਾ ਕੇ ਰੱਖੇ ਤੇ ਸਰਕਾਰ ਆਉਣ ਤੇ ਵੇਖਿਆ ਜਾਊਗਾ ਵੀ ਇਹਨਾਂ ਨੂੰ ਵੇਖ ਲਓਗੇ।
ਧਮਕੀ ਦਿੰਦੇ।
ਕਿ ਪਹਿਲਾਂ ਤਾਂ ਇਹ ਵੇਖੋ ਵੀ ਸੁਖਬੀਰ ਸਿੰਘ ਬਾਦਲ ਨੂੰ ਲੱਗਦਾ ਕਿ ਵੀ ਸਾਡੀ ਸਰਕਾਰ ਆ ਗਈ ਹੈ?
ਉਹ ਤਾਂ ਇਹੀ ਸਮਝਦਾ ਕਿ ਆ ਗਈ ਹੈ।
ਜੀ।
ਦੂਜੀ ਗੱਲ ਵੀ ਉਹ ਹੁਣ ਬਿਕਰਮਜੀਤ ਕੋਲੇ ਕਿਉਂ ਗਿਆ?
ਜੀ।
ਮਜੀਠੀਏ ਕੋਲੇ ਅੱਜ ਤੋਂ ਪਹਿਲਾਂ ਉਹ ਤਾਂ ਕਦੇ ਗਿਆ ਨਹੀਂ। ਹੁਣ ਜਦੋਂ ਉੱਥੇ ਬਾਬਾ ਜਾ ਵੜਿਆ ਬਿਆਸ ਵਾਲਾ, ਉਦੋਂ ਮਗਰ ਹੀ ਇਹ ਇੱਕਦਮ ਚਲਿਆ ਗਿਆ।
ਜੀ ਜੀ,
ਇਹਦਾ ਮਤਲਬ ਇਹਦੇ ਪਿੱਛੇ ਕੋਈ ਕੋਈ ਸਾਜ਼ਿਸ਼ ਹੈ। ਯਾਨੀ ਇਹ ਸਮਝਿਆ ਜਾਂਦਾ ਕਿ ਜਿਹੜਾ ਬਾਬਾ ਗਿਆ ਸੀ ਉਹਨੂੰ ਕੇਂਦਰ ਸਰਕਾਰ ਨੇ ਭੇਜਿਆ ਸੀ ਤੇ ਮਜੀਠੀਏ ਨੂੰ ਬੀਜੇਪੀ 'ਚ ਰਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਨੂੰ ਰੋਕਣ ਵਾਸਤੇ ਸੁਖਬੀਰ ਬਾਦਲ ਉੱਥੇ ਗਿਆ ਵੀ ਕਿਤੇ ਉਹ ਸੱਚੀ ਨਾ ਚਲਾ ਜਾਵੇ।
ਜੀ।
ਤੇ ਇਹ ਵੀ ਆਪਾਂ ਨੂੰ ਪਤਾ ਹੈ ਕਿ ਜਿਹੜਾ ਵੀ ਕੋਈ ਬੀਜੇਪੀ ਨਾਲ ਚਲਿਆ ਜਾਂਦਾ ਉਹਦੇ ਸਾਰੇ ਪਾਪ ਧੁਲ ਜਾਂਦੇ ਆ, ਉਦੋਂ ਹੀ ਉਹ ਦੁੱਧ ਚਿੱਟਾ ਹੋ ਜਾਂਦਾ।
ਕਿਸੇ ਵੀ ਪਾਰਟੀ ਚਲਾ ਜਾਵੇ ਉਹ ਕਹਿੰਦੇ ਵੀ ਇਹ ਤਾਂ ਹੁਣ ਸਾਫ ਸੁਥਰਾ, ਪਹਿਲਾਂ ਕਹਿ ਦੇਣਗੇ ਬਹੁਤ ਮਾ
ਉਹ ਸਾਫ ਇਸ ਕਰਕੇ ਇਸ ਇਸ ਗੱਲ 'ਚ ਕੋਈ ਵਜਨ ਹੈ ਕਿ ਜਿਹੜਾ ਉਹਨਾਂ ਨੇ ਇਸ ਬਾਬੇ ਨੂੰ ਮਜਬੂਰ ਕਰਕੇ ਜਾਂ ਕਿਵੇਂ ਕਰਕੇ ਉੱਥੇ ਭੇਜਿਆ। ਪਹਿਲਾਂ ਬਾਬਾ ਉੱਥੇ ਗਿਆ, ਫਿਰ ਇਹਦਾ ਮਤਲਬ ਅੰਦਰ ਖਾਤੇ ਗੱਲ ਚੱਲੀ ਵੀ ਤੂੰ ਤੂੰ ਬੀਜੇਪੀ 'ਚ ਆ ਜਾ ਤੇ ਅਸੀਂ ਤੇਰਾ ਸਾਰਾ ਕੁਝ ਮਾਫ ਕਰਾ ਦਾਂਗੇ। ਤੇ ਮਾਫ ਕਰਾਉਣਾ ਕੋਈ ਔਖਾ ਨਹੀਂ। ਜਿਹੜੀ ਇਹ ਆਪ ਹੈ, ਇਹ ਵੀ ਤਾਂ ਬੀ ਟੀਮ ਹੀ ਹੈ, ਇਹ ਬੀਜੇਪੀ ਦੀ ਬੀ ਟੀਮ।
ਜੀ।
ਜੇ ਬੀਜੇਪੀ ਵਾਲੇ ਕਹਿਣਗੇ ਵੀ ਇਹਦੇ ਕੇਸ ਵਾਪਸ ਲੈ ਲੈਣ ਦੀ ਇਹ ਜ਼ਰੂਰਤ ਨਹੀਂ ਕਿ ਕੇਸ ਵਾਪਸ ਨਾ ਲੈਣ ਇਹ।
ਤੇ ਇਸ ਕਰਕੇ ਜਿਹੜਾ ਸੁਖਬੀਰ ਇਸ ਤੇ ਹੁਣ ਗਿਆ ਵੀ ਇਹਨੂੰ ਇਹ ਪਹਿਲੀ ਗੱਲ ਤਾਂ ਉਹ ਰੋਕਣ ਗਿਆ ਵੀ ਜਾਵੇ ਨਾ, ਉਹ ਉਧਰ ਬੀਜੇਪੀ 'ਚ ਨਾ ਜਾਵੇ। ਦੂਜੀ ਗੱਲ ਕਿ ਉਹਨੂੰ ਛੇਤੀ ਕਿਤੇ ਮਿਲਣ ਨਾ ਦਿੱਤਾ ਗਿਆ ssp ਦੇ। ਉਹ ਜਿਹੜਾ ਹੁਣ ਕੀ ਕਰੂਗਾ ਇਹ, ਹਾਲ ਹਾਲ ਦੀ ਘੜੀ ਇਹਦਾ ਸਿਰਫ ਉਧਰ ਮਾਝੇ 'ਚ ਕੁਝ ਬਣਿਆ ਜਿੱਥੇ ਇਹਨੇ ਹੜ੍ਹਾਂ ਦੀ ਮਦਦ ਕੀਤੀ ਹੈ। ਉੱਥੇ ਵੀ ਲੋਕਾਂ ਨੂੰ ਪਤਾ ਵੀ ਜਿਹੜੇ ਪੈਸੇ ਵੰਡੀ ਜਾਂਦਾ ਵੋਟਾਂ ਦਾ ਮਾਰਾ ਵੰਡਦਾ ਹੈ, ਇਹਦੀ ਕਿਹੜਾ ਕੋਈ ਉਹ ਲੋਕਾਂ ਨੂੰ ਸਿੰਪਥੀ ਹੈ ਕੋਈ। ਤੇ ਸਰਕਾਰ ਬਣਨੀ ਤਾਂ ਪਤਾ ਹੀ ਨਹੀਂ, ਇਹਦੀ ਹਲੇ ਬਹੁਤ ਦੂਰ ਹੈ। ਹਾਲ ਤੱਕ ਸਰਕਾਰ ਦਾ ਆਪਣੇ ਇਲਾਕੇ 'ਚ ਕੀ ਹੈ ਤਾਂ ਕੁਝ ਵੀ ਨਹੀਂ।
ਮਤਲਬ ਕਿਤੇ ਨਾ ਕਿਤੇ ਵੀ ਅਕਾਲੀ ਵਰਕਰਾਂ 'ਚ ਥੋੜ੍ਹਾ ਬਹੁਤਾ ਜੋਸ਼ ਜਗਾਉਣਾ ਵੀ ssp ਨੂੰ ਅਸੀਂ ਬੋਲ ਪਏ ਕਿ ਵਰਕਰ ਥੋੜ੍ਹੇ ਉਤਸ਼ਾਹਤ ਹੋਣ ਸਾਡੇ।
ਤੇ ਉਹਨਾਂ ਨੇ ਇਹ ਤਾਂ ਇਹ ਜਿਹੀਆਂ ਗੱਲਾਂ ਕਹਿੰਦਾ ਹੀ ਰਹਿੰਦਾ, ਇਹਦਾ ਕੀ ਹੈ, ਇਹ ਇਹਦੀ ਇਹ ਵੀ ਤਾਂ ਗੱਲ ਕਰਨ ਤੋਂ ਪਹਿਲਾਂ ਸੋਚਦਾ ਨਹੀਂ, ਇਹਨੂੰ ਨਾ ਹੀ ਇਹਦੀ ਸੋਚ ਹੈਗੀ ਹੈ। ਇਹ ਵੀ ਤਾਂ ਜੋ ਧਮਕੀਆਂ ਦੇਣ ਪਹਿਲਾਂ ਕਿ ਜਦ ਧਮਕੀਆਂ ਪਹਿਲਾਂ ਦਿੰਦਾ ਜਦੋਂ ਸਰਕਾਰ ਸੀ ਉਦੋਂ ਵੀ ਧਮਕੀਆਂ ਦਿੰਦਾ ਹੁੰਦਾ ਸੀ, ਹੁਣ ਵੀ ਜੇ ਇਹਨੇ ਲਿਖ ਲਿਆ ਡਾਇਰੀ 'ਚ ਕੀ, ਇਹ ਕੀ ਪਤਾ ਸਰਕਾਰ ਕਿਹਦੀ ਬਣਨੀ ਕਿਹਦੀ ਨਹੀਂ ਬਣਨੀ। ਹਲੇ ਤਾਂ ਜਿੰਨਾ ਚਿਰ ਬਾਕੀ ਸਮਾਂ ਬਚਦਾ ਹੈ ਬਹੁਤ ਤਰ੍ਹਾਂ ਦਾ ਪਾਣੀ ਵਗਣਾ, ਬਹੁਤ ਤਰ੍ਹਾਂ ਦੀਆਂ ਹਵਾਵਾਂ ਵਗਣੀਆਂ, ਬਹੁਤ ਕੁਝ ਹੋਣਾ ਹੈ। ਤੇ ਸਤਾਈ ਦੀਆਂ ਚੋਣਾਂ 'ਚ ਕਿਹਨੇ ਜਿੱਤਣਾ ਹਾਲ ਦੀ ਘੜੀ ਕੁਝ ਨਹੀਂ ਕਿਹਾ ਜਾ ਸਕਦਾ।
ਹਾਲੇ ਮਤਲਬ ਹਜੇ ਕੋਈ ਵੀ ਭੰਬਲ ਭੂਸਾ ਪੰਜਾਬ ਦੀ ਰਾਜਨੀਤੀ 'ਚ।
ਬਿਲਕੁਲ ਭੰਬਲ ਭੂਸਾ, ਬਿਲਕੁਲ ਭੰਬਲ ਭੂਸਾ। ਨਾ ਤਾਂ congress ਕੋਲ ਓਨਾ ਜ਼ੋਰ ਹੈ, ਨਾ ਇਹਦੇ ਕੋਲ ਇੰਨਾ ਜ਼ੋਰ ਹੈ। ਆਪ ਵਾਲੇ ਬਦਨਾਮ ਹੁੰਦੇ ਜਾ ਰਹੇ ਆ, ਬੀਜੇਪੀ ਦਾ ਕੋਈ ਜ਼ੋਰ ਨਹੀਂ ਚੜ੍ਹ ਰਿਹਾ। ਹਾਲ ਦੀ ਘੜੀ ਬਿਲਕੁਲ ਭੰਬਲ ਭੂਸਾ, ਕੋਈ ਪਤਾ ਨਹੀਂ ਕੀ ਬਣਨਾ
ਅੱਛਾ, ਜਿਵੇਂ ਤੁਸੀਂ ਗੱਲ ਕੀਤੀ ਹੈ ਬਿਆਸ ਡੇਰੇ ਦੇ ਮੁਖੀ baba Gurinder Singh ਢਿੱਲੋਂ ਦੀ, Bikram Singh Majithia ਤੇ ਬੜੇ ਗੰਭੀਰ ਇਲਜ਼ਾਮ ਹੈ, ਇੱਥੋਂ ਤੱਕ ਕਿ ਨਸ਼ੇ ਦੇ ਵੀ ਇਲਜ਼ਾਮ ਉਹਨਾਂ ਤੇ ਨਸ਼ਾ ਵਿਕਰੀ ਦੇ ਇਲਜ਼ਾਮ ਹੈ।
ਹੈਗਾ।
ਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਆਪਦੇ ਪੈਰੋਕਾਰਾਂ ਨੂੰ ਹਮੇਸ਼ਾ ਇਹੀ ਸੁਨੇਹਾ ਦਿੰਦੇ ਆ ਕਿ ਅਸੀਂ ਨਸ਼ੇ ਦੇ ਵਿਰੁੱਧ ਹਾਂ, ਭਾਈ ਨਸ਼ਾ ਨਹੀਂ ਕਰਨਾ ਚਾਹੀਦਾ, ਨਸ਼ਾ ਮਾੜੀ ਗੱਲ, ਅਧਿਆਤਮਿਕ ਮੈਸੇਜ ਦਿੰਦੇ ਆ। ਤੇ ਉਹ ਇਸ ਤਰ੍ਹਾਂ ਦੇ ਬੰਦੇ ਨੂੰ ਮਿਲਣਾ, ਭਾਵੇਂ ਕੋਈ ਉਹਨਾਂ ਦਾ ਰਿਸ਼ਤੇਦਾਰ ਹੀ ਹੈ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਸੇ ਇਸੇ ਕਰਕੇ ਮੈਂ ਕਹਿ ਰਿਹਾ ਕਿ ਹੋ ਸਕਦਾ ਉਹਨੂੰ ਕੇਂਦਰ ਸਰਕਾਰ ਨੇ ਮਜਬੂਰ ਕਰਕੇ, ਕਿਉਂਕਿ ਬਾਬਾ ਜਿਹੜਾ ਗੁਰਿੰਦਰ ਸਿੰਘ ਹੈ ਇਹ ਸੰਤ ਘੱਟ ਹੈ, ਵਪਾਰੀ ਵੱਡਾ ਹੈ। ਇਹਦਾ ਹਜ਼ਾਰਾਂ ਕਰੋੜ ਦਾ ਵਪਾਰ ਹੈ। ਇਹਦੇ ਆਪ ਦੇ ਜਿਹੜੇ ਦੋਨੇ ਹੈਗੇ ਉਹ ਆਪਣੇ ਫੁੱਟ ਭਾਣਜੇ ਇਹਨਾਂ ਦੇ, ਉਹ ਦੋਨੇ ਹਜ਼ਾਰਾਂ ਕਰੋੜ ਦੇ ਘਪਲੇ 'ਚ ਫਸੇ ਹੋਏ ਹੈ।
ਭਾਂਜੇ ਇਹਨਾਂ ਦੇ ਰਨਬੈਕਸੀ ਵਾਲ
ਇਹ ਆਪ ਹਜ਼ਾਰਾਂ ਕਰੋੜ ਦੇ ਘਪਲੇ 'ਚ ਫਸਿਆ ਹੋਇਆ। ਇਥੋਂ ਤੱਕ ਜਿੱਥੇ ਬੈਠਾ ਉੱਥੇ ਇਹਨੇ ਜਾਣੀ ਜ਼ਮੀਨਾਂ ਨੱਪੀਆਂ ਹੋਈਆਂ, ਦਰਿਆ ਦਾ ਰੁੱਖ ਦਰਿਆ ਦਾ ਰੁੱਖ ਮੋੜਤਾ ਇਹਨੇ।
ਆ, ਹੁਣ ਵੀ ਕਾਫੀ ਕਿਸਾਨ ਰੌਲਾ ਪਾ ਰਹੇ ਆ।
ਜਾਣੀ ਇਹ ਆਪ ਵੀ ਓਡਾ ਜਿਹੜੇ ਜਿੱਡਾ ਇਹ ਹੈਗਾ ਸੰਤ ਹੈ, ਓਡਾ ਹੀ ਇਹ ਕ੍ਰਿਮੀਨਲ ਵੀ ਹੈ। ਤੇ ਇਹ ਇਹੋ ਜਿਹੇ ਬੰਦਿਆਂ ਨੂੰ ਬੀਜੇਪੀ ਦੀ ਬੜੀ ਸਖਤ ਲੋੜ ਹੈ। ਤੇ ਇਹ ਲੱਗਦਾ ਹੈ, ਇਸੇ ਕਰਕੇ ਮੈਂ ਕਹਿ ਰਿਹਾ ਕਿ ਲੱਗਦਾ ਹੈ ਕਿ ਕੇਂਦਰ ਸਰਕਾਰ ਨੇ ਜਾਂ ਬੀਜੇਪੀ ਸਰਕਾਰ ਨੇ ਇਹਦੀ ਬਾਂਹ ਮਰੋੜ ਕੇ ਇਹਨੂੰ ਉੱਥੇ ਭੇਜਿਆ ਵੀ ਤੂੰ ਮਜੀਠੀਏ ਨੂੰ ਸਾਡੇ ਨਾਲ ਰਲਾ।
ਅੱਛਾ ਢਿੱਲੋਂ ਸਾਹਿਬ, ਇਹ ਜਿਹੜੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੈ, ਇਹ ਵੈਸੇ ਲਗਭਗ ਵੈਸੇ ਸਿਆਸੀ ਲੋਕ ਤਾਂ ਨਾ ਡੇਰਿਆਂ 'ਚ ਆਉਂਦੇ ਸੀਗੇ, ਕਾਫੀ ਟਾਈਮ ਤੋਂ ਆਉਂਦੇ ਆ, ਜਦੋਂ ਤੋਂ ਇਹ ਗੱਦੀ ਨਸ਼ੀਨ ਆ ਉਦੋਂ ਤੋਂ ਆਉਂਦੇ ਆ, ਪਰ ਇਹ ਫਿਰ ਵੀ ਸਿਆਸੀ ਲੋਕਾਂ ਨਾਲ ਫੋਟੋ ਖਿਚਾਉਣ ਤੋਂ ਬੜਾ ਪਰਹੇਜ਼ ਕਰਦੇ ਰਹੇ ਆ।
ਕਰਦੇ ਰਹੇ।
ਜਦੋਂ ਰਨਵੈਕਸੀ ਵਾਲਾ ਮੁੱਦਾ ਸਾਹਮਣੇ ਆਇਆ, ਉਸ ਤੋਂ ਬਾਅਦ ਲਗਾਤਾਰ ਇਹ ਸਿਆਸੀ ਲੋਕਾਂ ਨਾਲ ਵਿਚਰਨ ਵੀ ਲੱਗ ਗਏ, ਇਹਨਾਂ ਦੀਆਂ ਫੋਟੋਆਂ ਵੀ ਆਉਣ ਲੱਗ ਗਈਆਂ ਹਰ ਪਾਰਟੀ ਨਾਲ। ਇਹ ਕਿਤੇ ਨਾ ਕਿਤੇ ਲੱਗਦਾ ਵੀ ਉਹ ਸਰਕਾਰ ਨੇ ਆਪਦੀ ਮਤਲਬ ਵੀ ਹਿਲਾਈ, ਆਪਦੀ ਤਾਕਤ ਦਿਖਾਈ ਇਹਨਾਂ ਨੂੰ।
ਉਹੀ ਗੱਲਾਂ ਜਿਹੜੇ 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 ਵੀ ਘਪਲੇ ਕਰਦੇ ਆ ਪੈਸਿਆਂ ਦੇ, ਜਿਹੜੇ ਵੀ ਇਸ ਪੈਸਿਆਂ ਦੇ ਮਾਮਲੇ 'ਚ ਆਰਥਿਕ ਕ੍ਰਿਮੀਨਲ ਆ ਜਿਹੜੇ, ਇਹਨਾਂ ਨੂੰ ਸਰਕਾਰ ਦੇ ਨਾਲ ਤੁਰਨਾ ਹੀ ਪੈਂਦਾ, ਇਹਨਾਂ ਦੀ ਮਜਬੂਰੀ ਹੋ ਜਾਂਦੀ ਹੈ। ਜੇ ਨਾ ਤੁਰੇ ਤਾਂ ਚੱਕ ਕੇ ਬੰਦ ਕਰਨ ਦੇ, ਅੰਦਰ ਚੱਕ ਦੇ। ਇਹ ਇਹ ਵੀ ਮਜੀਠੀਏ ਵਾਲੇ ਥਾਂ ਜਾ ਸਕਦਾ ਜੇ ਚਾਹੇ ਸਰਕਾਰ। ਇਹਦੇ ਖਿਲਾਫ ਵੀ ਤਾਂ ਇੰਨੇ ਕੇਸ ਹੈ ਕਿ ਜੇ ਚਾਹੇ ਤਾਂ ਇਹਨੂੰ ਇਹਨੂੰ ਵੀ ਈਡੀ ਰਾਹੀਂ ਜਦੋਂ ਮਰਜ਼ੀ ਚੱਕ ਕੇ ਬੰਦ ਕੀਤਾ ਜਾ ਸਕਦਾ, ਕੋਈ ਪ੍ਰੋਬਲਮ ਨਹੀਂ।
ਸਰਕਾਰ ਕੋਲੇ ਈਡੀ ਜਾਂ ਸੀਬੀਆਈ ਸਾਰਾ ਕੁਝ
ਉਹਨਾਂ ਕੋਲ ਹੈਗੀ ਹੈਗੀ, ਜਦੋਂ ਮਰਜ਼ੀ ਚੱਕ ਕੇ ਬੰਦ।
ਅੱਛਾ।